ਦੋਸਤੋ, ਅੱਜ ਦੀ ਕਹਾਣੀ ਹੈ ਸੋਨ ਹੰਸ ਬਗੀਚੇ ਦੀ। ਇੱਕ ਵਾਰ ਮਹਾਰਾਜ ਕ੍ਰਿਸ਼ਨ ਦੇਵ ਦਰਬਾਰ ਵਿੱਚ ਦੋ ਵਿਅਕਤੀ ਆਏ। ਉਹਨਾਂ ਵਿੱਚ ਇੱਕ ਦੇ ਹੱਥ ਵਿੱਚ ਸੋਨੇ ਦਾ ਹੰਸ ਸੀ। ਆਉਂਦੇ ਹੀ ਉਹ ਬੋਲਿਆ, "ਮਹਾਰਾਜ, ਸਾਡਾ ਇਨਸਾਫ ਕਰੋ।" "ਕਿਹੜਾ ਇਨਸਾਫ?" ਮਹਾਰਾਜ ਨੇ ਚੌਂਕ ਕੇ ਪੁੱਛਿਆ। "ਆਖਿਰ ਗੱਲ ਕੀ ਹੈ? ਕੀ ਇਸ ਸੋਨ ਹੰਸ ਨੂੰ ਲੈ ਕੇ ਤੁਹਾਡੇ ਦੋਵਾਂ ਦੇ ਵਿਚਕਾਰ ਕੋਈ ਝਗੜਾ ਹੈ?" "ਝਗੜਾ ਨਹੀਂ ਮਹਾਰਾਜ, ਮਤਭੇਦ ਹੈ।" ਇੱਕ ਵਿਅਕਤੀ ਜਿਸ ਦੇ ਹੱਥ ਵਿੱਚ ਹੰਸ ਸੀ ਬੋਲਿਆ, "ਦਰਅਸਲ ਅਸੀਂ ਦੋਵੇਂ ਮਿੱਤਰ ਹਾਂ। ਹੋਇਆ ਇਹ ਮਹਾਰਾਜ ਕਿ ਮੇਰੀ ਤੰਗੀ ਦੀ ਹਾਲਤ ਵਿੱਚ ਮੇਰੇ ਦੋਸਤ ਨੇ ਮੈਨੂੰ ਆਪਣੇ ਖੇਤ ਦੀ ਕੁਝ ਜ਼ਮੀਨ ਵਾਹੁਣ ਦੇ ਲਈ ਦੇ ਦਿੱਤੀ। ਜਦੋਂ ਇੱਕ ਦਿਨ ਮੈਂ ਉਸ ਜ਼ਮੀਨ ਤੇ ਹਲ ਚਲਾ ਰਿਹਾ ਸੀ ਤਾਂ ਮੈਨੂੰ ਇਹ ਸੋਨ ਹੰਸ ਮਿਲਿਆ। ਜਦੋਂ ਮੈਂ ਇਸ ਨੂੰ ਲੈ ਕੇ ਆਪਣੇ ਦੋਸਤ ਦੇ ਕੋਲ ਗਿਆ ਤਾਂ ਇਹ ਇਸ ਨੂੰ ਲੈਣ ਤੋਂ ਇਨਕਾਰ ਕਰ ਰਿਹਾ ਸੀ। ਮੈਂ ਕਿਵੇਂ ਲਵਾਂ ਮਹਾਰਾਜ? ਜਦੋਂ ਮੈਂ ਉਹ ਜ਼ਮੀਨ ਆਪਣੇ ਮਿੱਤਰ ਨੂੰ ਦੇ ਦਿੱਤੀ ਸੀ ਤਾਂ ਉਸ ਵਿੱਚ ਪੈਦਾ ਹੋਣ ਵਾਲੀ ਹਰ ਇੱਕ ਚੀਜ਼ ਉੱਪਰ ਉਸ ਦਾ ਹੀ ਹੱਕ ਹੈ।" ਦੂਜਾ ਵਿਅਕਤੀ ਬੋਲਿਆ, "ਪਰੰਤੂ ਜ਼ਮੀਨ ਤਾਂ ਇਸ ਦੀ ਹੈ ਮਹਾਰਾਜ।" "ਪਰ ਉਹ ਜ਼ਮੀਨ ਤਾਂ ਮੈਂ ਇਸ ਨੂੰ ਦੇ ਚੁੱਕਾ ਹਾਂ।" ਇਸ ਤਰ੍ਹਾਂ ਦੋਵੇਂ ਆਪੋ ਆਪਣੀਆਂ ਗੱਲਾਂ ਤੇ ਅੜੇ ਹੋਏ ਸਨ। ਮਹਾਰਾਜ ਵੀ ਉਹਨਾਂ ਦੀਆਂ ਸੱਚਾਈ ਤੋਂ ਬਹੁਤ ਵੱਧ ਪ੍ਰਭਾਵਿਤ ਹੋਏ। ਉਹਨਾਂ ਦੇ ਸਾਹਮਣੇ ਅਜਿਹਾ ਮੁਕੱਦਮਾ ਪਹਿਲੀ ਵਾਰ ਆਇਆ ਸੀ ਜਿਸ ਵਿੱਚ ਨਾ ਕੋਈ ਚੋਰ ਅਤੇ ਨਾ ਹੀ ਸ਼ਾਹੂਕਾਰ। ਕੀ ਫੈਸਲਾ ਦੇਣ? ਰਾਜਾ ਕੁਝ ਸਮਝ ਨਹੀਂ ਰਹੇ ਸਨ। ਉਹਨਾਂ ਨੇ ਦਰਬਾਰੀਆਂ ਵੱਲ ਵੇਖਿਆ। "ਤੁਸੀਂ ਕੀ ਆਖਦੇ ਹੋ ਮਹਾਰਾਜ?" ਇੱਕ ਦਰਬਾਰੀ ਬੋਲਿਆ, "ਸੋਨੇ ਦਾ ਹੰਸ ਦੋ ਹਿੱਸਿਆਂ ਵਿੱਚ ਵੰਡ ਕੇ ਇੱਕ ਇੱਕ ਹਿੱਸਾ ਦੋਵਾਂ ਨੂੰ ਦੇ ਦਿੱਤਾ ਜਾਵੇ।" "ਮੂਰਖ! ਜਦੋਂ ਕੋਈ ਵੀ ਪੂਰਾ ਹੰਸ ਲੈਣ ਲਈ ਤਿਆਰ ਨਹੀਂ ਤਾਂ ਅੱਧਾ ਕਿਵੇਂ ਸਵੀਕਾਰ ਕਰਨਗੇ?" ਦਰਬਾਰੀ ਸ਼ਰਮਸ਼ਾਰ ਹੋ ਕੇ ਚੁੱਪ ਹੋ ਗਏ। ਫਿਰ ਇੱਕ ਹੋਰ ਦਰਬਾਰੀ ਬੋਲਿਆ, "ਮਹਾਰਾਜ, ਤੁਸੀਂ ਇਸ ਤੋਂ ਹੀ ਪੁੱਛੋ ਕਿ ਇਹ ਕੀ ਚਾਹੁੰਦੇ ਹਨ। ਮੇਰੀ ਰਾਏ ਹੈ ਇਸ ਹੰਸ ਨੂੰ ਰਾਜ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਦੇਣਾ ਚਾਹੀਦਾ ਹੈ, ਕਿਉਂਕਿ ਧਰਤੀ ਵਿੱਚੋਂ ਨਿਕਲਿਆ ਸੰਪਤੀ ਉੱਪਰ ਰਾਜਾ ਦਾ ਅਧਿਕਾਰ ਹੁੰਦਾ ਹੈ। ਅਸੀਂ ਅਜਿਹਾ ਹੀ ਕਰਦੇ ਜੇਕਰ ਇਹ ਲੋਕ ਚੋਰੀ ਨਾਲ ਇਸ ਸੰਪਤੀ ਨੂੰ ਆਪਣੇ ਕੋਲ ਰੱਖ ਲੈਂਦੇ, ਪਰੰਤੂ ਇਹਨਾਂ ਦੋਵਾਂ ਵਿੱਚ ਕੋਈ ਲਾਲਚੀ ਨਹੀਂ ਹੈ, ਬਲਕਿ ਦੋਵੇਂ ਹੀ ਸੱਚੇ ਅਤੇ ਇਮਾਨਦਾਰ ਹਨ। ਇਸ ਲਈ ਇਸ ਸੰਪਤੀ ਦੀ ਕੁਝ ਅਜਿਹੀ ਵਰਤੋਂ ਹੋਵੇ ਜਿਸ ਨਾਲ ਇਹਨਾਂ ਦੋਵਾਂ ਮਿੱਤਰਾਂ ਦੀ ਮਿੱਤਰਤਾ ਵੀ ਮਿਸਾਲ ਕਾਇਮ ਰਹੇ। ਦਰਬਾਰੀ ਆਪਣੀ ਆਪਣੀ ਰਾਏ ਦੇ ਦਿੰਦੇ ਰਹੇ। ਕਿਸੇ ਨੇ ਆਖਿਆ ਖੂਹ ਵਿੱਚ ਖੁਦਵਾਇਆ ਜਾਣਾ, ਕਿਸੇ ਨੇ ਧਰਮਸ਼ਾਲਾ, ਕਿਸੇ ਨੇ ਮੰਦਰ ਦਾ ਸੁਝਾਅ ਦਿੱਤਾ, ਪਰ ਮਹਾਰਾਜ ਨੂੰ ਕੋਈ ਸੁਝਾਅ ਪਸੰਦ ਨਹੀਂ ਆਇਆ। ਫਿਰ ਉਹਨਾਂ ਨੇ ਤੇਨਾਲੀ ਰਾਮ ਦੇ ਵੱਲ ਵੇਖਿਆ। ਇਸ਼ਾਰਾ ਸਮਝ ਕੇ ਤੇਨਾਲੀ ਰਾਮ ਬੋਲੇ, "ਮਹਾਰਾਜ, ਮੇਰੀ ਬੇਨਤੀ ਹੈ ਕਿ ਇਸ ਹੰਸ ਦਾ ਜੌਹਰੀਆਂ ਤੋਂ ਮੁੱਲ ਪਤਾ ਕਰਕੇ ਖੁਦ ਖਰੀਦ ਲੈਣ ਅਤੇ ਇਸ ਧਨ ਨਾਲ ਦੋਵਾਂ ਦੀ ਦੋਸਤੀ ਦੇ ਨਾਂ ਤੇ ਇੱਕ ਸੋਨ ਹੰਸ ਬਗੀਚਾ ਬਣਾ ਦਿੱਤਾ ਜਾਵੇ, ਜਿਸ ਵਿੱਚ ਸ਼ਾਨਦਾਰ ਅਤੇ ਫੁੱਲਾਂ ਵਾਲੇ ਪੌਦੇ ਹੋਣ। ਬਗੀਚੇ ਵਿੱਚ ਇੱਕ ਸਰੋਵਰ ਵੀ ਹੋਵੇ, ਜਿਸ ਵਿੱਚ ਦੋ ਸਫੇਦ ਖੁੰਬਾਂ ਵਰਗੇ ਦੋ ਹੰਸ ਤੈਰ ਰਹੇ ਹੋਣ। ਮਹਾਰਾਜ, ਜਦੋਂ ਤੱਕ ਹੰਸ ਬਗੀਚਾ ਬਰਕਰਾਰ ਰਹੇਗਾ, ਉਦੋਂ ਤੱਕ ਇਹਨਾਂ ਦੀ ਮਿੱਤਰਤਾ ਦੀ ਮਿਸਾਲ ਕਾਇਮ ਰਹੇਗੀ। ਵਾਹ, ਸੋਨ ਹੰਸ ਬਗੀਚਾ! ਮਹਾਰਾਜ ਮੁਸਕਰਾਏ। ਤੁਹਾਡਾ ਸੁਝਾਅ ਤਾਂ ਅਸਲ ਵਿੱਚ ਚੰਗਾ ਹੈ। ਮੇਰਾ ਫੈਸਲਾ ਵੀ ਇਹੋ ਹੈ। ਦਰਬਾਰੀਆਂ ਨੇ ਵੀ ਇਸ ਵੱਡਮੁੱਲੇ ਸੁਝਾਅ ਦਾ ਸਮਰਥਨ ਕੀਤਾ ਇਹ ਅਤੇ ਇਹ ਪਹਿਲਾ ਮੌਕਾ ਸੀ ਜਦੋਂ ਤੇਨਾਲੀ ਰਾਮ ਨਾਲ ਖਾਰ ਖਾਣ ਵਾਲਿਆਂ ਨੇ ਵੀ ਉਹਨਾਂ ਦੀ ਦਿਲ ਭਰ ਕੇ ਪ੍ਰਸ਼ੰਸਾ ਕੀਤੀ। ਧੰਨਵਾਦ।